ਮੇਰਾ ਸਾਲਾ ਨਾ ਜਿਹੜਾ ਕਿਸਾਨੀ ਦਾ ਕੰਮ ਹੈ, ਹਾਏ ਔਖਾ ਹੈ। ਤੇ ਜੇ ਸਾਲੇ ਲੋਕ ਹੈ ਝਰਨੇ ਤੇ ਨਹੀਂ ਜਾਣਾ, ਧਰਨੇ ਦੀ ਗੱਲ ਇਹ ਆ ਵੀ ਤੇ ਲੜਦੇ ਰਹਿੰਦੇ ਲੋਕ, ਝਰਨੇ ਤੇ ਨਹੀਂ ਜਾਣਾ। ਕੱਦੂ ਦੇਖ ਮੇਰਾ ਸਾਲਾ ਲੱਗਿਆ ਹੋਇਆ ਕਿ ਨਹੀਂ? ਸਾਲੇ ਜਵਾਕ ਜੇ ਹੋਰ ਹੀ ਤਾਂ ਲੈ ਗਏ। ਹੈਗਾ ਇੱਕ ਆ। ਲਾ ਕੇ ਜਾਵਾਂਗਾ ਮਰਸਾ ਦਾ ਇੱਕ ਤਾਂ ਬਣਾਵਾਂਗਾ ਅੱਜ ਕੱਦੂ। ਉਹ ਸਬਜ਼ੀ ਵੀ ਮਹਿੰਗੀ, ਲੋਕ ਕਹਿੰਦੇ ਕਿਸਾਨ ਸਬਜ਼ੀਆਂ ਮਹਿੰਗੀਆਂ ਹੁੰਦੀਆਂ ਹੀ ਆ। ਉਹ ਵਿਗਿਆਨੀਆ, ਤੂੰ ਕਿੱਧਰੋਂ ਆਉਣਾ ਪੁੱਤ?
ਮੈਂ ਕ- ਕ- ਘਰੋਂ ਆਇਆਗਾ ਤਾਇਆ।
ਕਿਉਂ?
ਉਹ ਉਹ ਹੈ ਉਹ ਬਹੂ ਨਹੀਂ ਹੈਗੀ ਹੈਪੇ ਦੀ?
ਹਾਂ।
ਉਹਨੇ ਮੈਨੂੰ ਕੁੱਟ ਕੇ ਘਰੋਂ ਡੱਕਰਤਾ।
ਕਾਹਤੋਂ?
ਤੂੰ ਐ ਐ ਦੱਸ ਤਾਇਆ, ਮੈਂ ਭਲਾ ਮਾੜਾ ਕੀ ਕਰਤਾ?
ਹਾਂ। ਕੋਈ ਮਾੜਾ ਨਹੀਂ ਕੀਤਾ ਪੁੱਤ ਤੈਂ।
ਆ, ਜਿਹੜਾ ਆਪਣਾ ਹੈ- ਹੈਪੇ ਦਾ ਸਾਲਾ, ਸਾਡਾ ਸਾਲਾ, ਉਹਦਾ ਘਰ ਤੀਗਾ ਨਾ, ਉਹ ਤੀਗਾ ਸ਼ੇਰ ਮੁੱਖਾ।
ਹਾਂ, ਹਾਂ।
ਮੈਂ ਕਿਹਾ ਵੀ ਸ਼ੇਰ ਮੁੱਖਾ ਨਾ ਰੱਖੋ, ਗਊ ਮੁੱਖਾ ਰੱਖੋ। ਮੈਂ ਸਾਰਾ ਘਰ ਢਹਾਤਾ। ਕੀ ਮਾੜਾ ਕਰ-
ਤੈਂ ਮਾੜਾ ਨਹੀਂ ਕੀਤਾ, ਖੁੱਲਾ ਕਰਤਾ।
ਹੁਣ ਆਪਣਾ ਘਰ ਦੇਖ।
ਉਹ ਮੈਂ ਕਿਹਾ ਚਾਰ ਮੰਜੇ ਰਹਿੰਦੇ ਹੋ ਗਏ ਕਿ ਰਹਿੰਦੇ ਨਹੀਂ ਸੀ?
ਹਾਂ, ਡੈਂਦੇ ਹੋਗੇ।
ਹਾਂ।
ਤਾਂ ਤੂੰ ਕਿੱਥੋਂ ਆਇਆ ਹੁਣ?